ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿੰਡ ਭੁੱਚੋ ਸਾਹਿਬ ਧੰਨ ਧੰਨ ਬਾਬਾ ਮਹਰਨਾਮ ਸਿੰਘ ਜੀ, ਧੰਨ ਧੰਨ ਬਾਬਾ ਸੰਤੋਖ ਸਿੰਘ ਜੀ, ਗੁਰਦੁਆਰਾ ਕਿਲ੍ਹਾ ਸਾਹਿਬ ਦੀ ਛਤਰ ਛਾਇਆ ਹੇਠ ਅੱਜ ਕੈਂਪ ਲਾਉਣ ਆਏ ਸੀਗੇ ਅਸੀਂ ਇੱਧਰ ਪਿੰਡ ਘਣੀਆਂ ਬੇਟ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਹੀ ਪੈ ਜਾਂਦਾ ਇਹ। ਗੁਰਦਾਸਪੁਰ ਜ਼ਿਲ੍ਹੇ ਦਾ ਲਾਸਟ ਪਿੰਡ ਹੀ ਹੈਗਾ ਇਹ। ਇੱਥੇ ਕੈਂਪ ਸ਼ੁਰੂ ਕਰਨ ਲੱਗੇ ਆਂਗੇ ਅੱਜ। ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਧਰ, ਬਹੁਤ ਜ਼ਿਆਦਾ ਨੁਕਸਾਨ ਹੋਇਆ ਪਾਣੀ ਨਾਲ ਤੇ ਅੱਜ ਸ਼ੁਰੂ ਕਰਨ ਲੱਗੇ ਆਂਗੇ। ਬਾਕੀ ਤੁਹਾਡੀ ਗੱਲਬਾਤ ਕਰਾਉਣੇ ਆਂਗੇ ਤੇ ਮੋਹਤਬਰ ਬੰਦਿਆਂ ਨਾਲ ਜਿਹੜੇ ਸਾਡੇ ਨਾਲ ਹੈ ਕੈਂਪ 'ਚ। ਭੁੱਚੋ ਬਲਾਕ ਵੱਲੋਂ ਵੈਦ ਧੰਨਾ ਮੱਲ ਵੈਦ ਜੀ ਦੀ ਛਤਰ ਛਾਇਆ ਹੇਠ ਲਾਉਣ ਲੱਗੇ ਆਂਗੇ। ਕਰਾਉਣੇ ਤੁਹਾਡੀ ਗੱਲਬਾਤ। ਕੱਟ ਦੀ, ਕੱਟ ਦੀ, ਇੱਥੇ ਕੱਟ ਦੀ।
ਤੁਹਾਨੂੰ ਹੋਰ ਚਾਹੀਦੀ ਕੋਈ?
ਹਾਂਜੀ, ਹਾਂਜੀ ਪ੍ਰਧਾਨ ਜੀ, ਹੁਣ ਦੱਸੋ।
ਅਸੀਂ ਘੰਡਾ ਬੇਟ ਪਹੁੰਚੇ ਹਾਂ। ਇੱਥੋਂ ਦੇ ਹਾਲਾਤ ਵੇਖ ਕੇ ਬਹੁਤ ਹੀ ਦੁੱਖ ਆਉਂਦਾ ਹੈਗਾ। ਨਾ ਘਰ ਬਚੇ ਆ, ਨਾ ਫਸਲਾਂ ਬਚੀਆਂ ਹੈਗੀਆਂ। ਲੋਕਾਂ ਦੀ ਆਰਥਿਕ ਹਾਲਤ ਬਹੁਤ ਮੰਦੀ ਆ ਤੇ ਅਸੀਂ ਮੈਡੀਸਨ ਲੈ ਕੇ ਇੱਥੇ ਪਹੁੰਚੇ ਹਾਂ।
ਹੁਣ ਉੱਤੇ ਲਿਖਿਆ ਵਾ, ਸਮਝ ਲੇਗਾ।
ਠੀਕ ਹੈ ਜੀ। ਲੋਕਾਂ ਤੱਕ ਅੱਜ ਤੱਕ ਕੋਈ ਵੀ ਨਹੀਂ ਪਹੁੰਚਿਆ। ਇਹ ਪਾਕਿਸਤਾਨ ਦੇ ਨਾਲ ਲਾਸਟ ਪਿੰਡ ਹੈਗਾ ਜਿੱਥੇ ਅਸੀਂ ਪਹੁੰਚੇ ਹੈਗੇ ਆ ਤੇ ਪਹੁੰਚਣ ਵਾਸਤੇ ਵੀ ਰਸਤਾ ਵੀ ਐਡਾ ਪਹੁੰਚਣਾ ਵੀ ਬਹੁਤ ਮੁਸ਼ਕਲ।
ਆ ਨਾ ਬਾਹਲੀਆਂ ਨਹੀਂ ਲੈਣੀਆਂ, ਬੱਚੇ ਨੂੰ ਇੱਕ ਦੇਣੀ, ਸਿਆਣੇ ਨੇ ਦੋ ਲੈਣੀਆਂ, ਇਹ ਤੋਂ ਵੱਧ।
ਪਰ ਫਿਰ ਵੀ ਅਸੀਂ, ਇਹ ਸਾਡੇ ਨਾਲੋਂ ਔਖੇ ਤਾਂ ਹੈ ਨਹੀਂ ਗੇ ਜਿੱਡੇ ਔਖੇ ਅਸੀਂ ਪਹੁੰਚੇ ਹੈਗੇ ਆ। ਤੇ ਫਿਰ ਵੀ ਇਹ ਜਿਹੜੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਗੁਜ਼ਰ ਰਹੇ ਆ, ਤੇ ਬਹੁਤ ਹੀ ਮਾੜਾ ਹੈਗਾ। ਤੇ ਪ੍ਰਮਾਤਮਾ ਕੋਲੇ ਦੁਆ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਇਹਨਾਂ ਦੀ ਅਗਲੀ ਫਸਲ ਬੀਜੀ ਜਾਵੇ ਤੇ ਇਹ ਆਪਦਾ ਪੈਰਾਂ ਸਿਰ ਖੜੇ ਹੋਣ। ਧੰਨਵਾਦ।
ਆ ਗਲੇ ਵਾਸਤੇ
ਨੀਵੀਂ ਜਗ੍ਹਾ ਤੇ ਭਾਈ।
ਬਹੁਤ ਜ਼ਿਆਦਾ। ਬਾਕੀ ਤੁਹਾਡੀ ਕਰਾਉਣੇ ਆ ਹੋਰ ਵੀ ਆਪਣੇ ਡਾਕਟਰ ਸਾਥੀ ਨਾਲ ਗੱਲ। ਤੇ ਹਾਂ, ਆਪਣੇ ਕੈਸ਼ੀਅਰ ਸਾਹਿਬ ਆਇਓ, ਡਾਕਟਰ ਸਾਹਿਬ।
ਤੁਸੀਂ ਇੱਧਰ ਬਜ਼ੁਰਗੋ, ਇੱਧਰ ਆ ਜੀ ਮਾੜਾ ਜਿਹਾ।
ਹਾਂਜੀ। ਕਿਵੇਂ ਚੱਲੀ ਜਾਂਦਾ ਜੀ ਕੈਂਪ?
ਹਾਂਜੀ, ਅਸੀਂ ਪਹੁੰਚੇ ਸੀ ਅੱਜ ਘੰਡਾ ਬੇਟ, ਘਣੀਏ ਕੇ ਬੇਟ। ਇੱਥੋਂ ਦੇ ਹਾਲਾਤ ਆ ਜਿਹੜੇ ਬਹੁਤ ਹੀ ਮਾੜੇ ਹਾਲਾਤ ਨੇ। ਇਹ ਗੁਰਦਾਸਪੁਰ ਜ਼ਿਲ੍ਹੇ ਦਾ ਬਿਲਕੁਲ ਲਾਸਟ ਪਿੰਡ ਆ, ਨਾਲ ਹੀ ਬਿਲਕੁਲ ਬਾਰਡਰ ਆ। ਇੱਧਰ ਨਾਲਾ ਚੱਲਦਾ ਹੈਗਾ, ਇੱਧਰਲੀ ਸਾਈਡ ਰਾਵੀ ਚੱਲ ਰਿਹਾ। ਦੋਨਾਂ ਦੇ ਵਿਚਕਾਰ ਇਹ ਪਿੰਡ ਹੈਗਾ। ਬੜੀ ਮੁਸ਼ਕਲ ਦੇ ਹਾਲਾਤਾਂ ਦੇ ਵਿੱਚੋਂ ਜਿਹੜੇ ਪਰਿਵਾਰ ਨੇ ਲੰਘ ਰਹੇ ਨੇ। ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਛੱਤਾਂ ਦੇ ਉੱਪਰ ਬੈਠ ਕੇ ਜਾਨਾਂ ਬਚਾਈਆਂ ਨੇ। ਜਿਹੜੇ ਹਿਸਾਬ ਨਾਲ ਹਾਲਾਤ ਇੱਥੋਂ ਦੇ ਦੱਸ ਰਹੇ ਹੈਗੇ, ਬਜ਼ੁਰਗ ਇੱਥੋਂ ਦੇ ਦੱਸ ਰਹੇ ਨੇ ਕਿ ਕਾਫੀ ਹਾਲਾਤ ਮਾੜੇ ਰਹੇ ਹੈਗੇ ਤੇ ਬਿਮਾਰੀਆਂ ਇੱਥੋਂ ਦੇ ਜੇ ਆਪਾਂ ਦੇਖੀਏ, ਜਿੱਦਾਂ ਆਈ ਫਲੂ ਵਗੈਰਾ, ਸਕਿਨ ਇਨਫੈਕਸ਼ਨ ਬਹੁਤ ਜ਼ਿਆਦਾ, ਫੰਗਸ ਇਨਫੈਕਸ਼ਨ ਜ਼ਿਆਦਾ ਹੈਗੀ। ਤੇ ਮੈਡੀਸਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਥੋਂ ਕੁ ਤੱਕ ਹੋ ਸਕੇ ਅਸੀਂ ਹਰ ਇੱਕ ਤੱਕ ਪਹੁੰਚਾਈਏ, ਕਿਉਂਕਿ ਲੋੜਵੰਦ ਜਿੱਥੋਂ ਤੱਕ ਪਿੱਛੋਂ ਮੁੜ ਰਹੇ ਆ, ਜਿਹੜੇ ਲੋੜਵੰਦ ਆ ਉੱਥੋਂ ਤੱਕ ਕੋਈ ਨਹੀਂ ਪਹੁੰਚ ਕਰ ਰਿਹਾ, ਕਿਉਂਕਿ ਉਹਨਾਂ ਦੀ ਵੀ ਮਜਬੂਰੀ ਆ, ਕਿਉਂਕਿ ਰਸਤੇ ਸਹੀ ਨਹੀਂ ਹੈਗੇ ਆਉਣ ਲਈ, ਬਹੁਤ ਰਿਸਕੀ ਰਸਤੇ ਆ, ਗੱਡੀਆਂ ਨਹੀਂ ਲੰਘ ਰਹੀਆਂ, ਗੱਡੀਆਂ ਫਸ ਰਹੀਆਂ। ਇੱਕੋ ਰਸਤਾ ਹੈਗਾ, ਉਸੇ ਰਸਤੇ ਬੜੀ ਮੁਸ਼ਕਲ ਦੇ ਨਾਲ ਜਿੱਥੋਂ ਤੱਕ ਹੋ ਸਕਦਾ ਲੋਕ ਕੋਸ਼ਿਸ਼ ਕਰ ਰਹੇ ਆ ਸੇਵਾ ਕਰਨ ਦੀ। ਤੇ ਅਸੀਂ ਵੀ ਆਪਣੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ ਜਿੰਨਾ ਹੋ ਸਕਦਾ ਵੈਦ ਧੰਨਾਵਾਲ ਜੀ ਦੀ ਅਗਵਾਈ ਦੇ ਹੇਠ ਅਸੀਂ ਕੈਂਪ ਲਗਾ ਰਹੇ ਹਾਂ ਤੇ ਜਿੰਨਾ ਕੁ ਹੋ ਸਕਦਾ ਅਸੀਂ ਸੇਵਾਵਾਂ ਦੇ ਰਹੇ ਹਾਂ ਲੋਕਾਂ ਨੂੰ, ਸਹੂਲਤਾਂ ਦੇ ਕੇ, ਕਿਉਂਕਿ ਇਹ ਵੀ ਸਾਡੇ ਹੀ ਭਰਾ ਨੇ ਤੇ ਜੇ ਅਸੀਂ ਇਹਨਾਂ ਦੇ ਨਾਲ ਨਹੀਂ ਖੜਾਂਗੇ ਤੇ ਹੋਰ ਖੜੇਗਾ ਵੀ ਕੌਣ? ਧੰਨਵਾਦ ਜੀ।
ਧੰਨਵਾਦ ਡਾਕਟਰ ਸਾਹਿਬ।